ਮੈਂ ਕਿਹਾ ਜਲੰਧਰ ਲੈ, ਛਾਉਣੀ ਲੈ, ਪਲੇਟ ਲੈ, ਛੇਤੀ ਲੈ, ਲੇਟ ਲੈ, ਪੁਰਾਣਾ ਅਖਬਾਰ ਵੇਚ ਲੈ, ਭਾਵੇਂ ਸਰਕਾਰ ਵੇਚ ਲੈ।
ਵੈਸੇ ਹੋਰ ਗੱਲਾਂ ਦੀਆਂ ਗੱਲਾਂ ਸਾਹਿਬ ਜੀ, ਬੰਦਾ ਹੋਕਾ ਬੜੇ ਸੁਰ ਚ ਦਿੰਦਾ ਹੈ। ਨਾਲੇ ਗੱਲ ਸੁਣ ਓਏ, ਤੂੰ ਮੈਨੂੰ ਇਹ ਦੱਸ ਕਿ ਜੇ ਤੈਨੂੰ ਗਾ ਕੇ ਹੋਕਾ ਦੇਣਾ ਪਵੇ ਫਿਰ ਤੂੰ ਕਿਵੇਂ ਦਊਂਗਾ?
ਦੇਖੋ ਜੀ, ਜਿੱਦਾਂ ਦੀ ਆਵਾਜ਼ ਆ ਫਿਰ ਉਦਾਂ ਦਾ ਹੋਕਾ ਮਾੜਾ ਮੋਟਾ ਗਾ ਕੇ ਦੇ ਹੀ ਦੇਣਾ।
ਚੱਲ ਫਿਰ ਸਾਹਿਬ ਹੁਣਾਂ ਨੂੰ ਗਾ ਕੇ ਹੋਕਾ ਦੇ ਕੇ ਦਿਖਾ।
ਲਓ ਜੀ, ਮੈਂ ਤੁਹਾਨੂੰ ਗਾ ਕੇ ਦੱਸਦਾ। ਉਹ ਮਹੱਲੇ ਵਿੱਚ ਮੇਰਾ ਪਹਿਲਾ ਗੇੜਾ, ਦੇ ਦੋ ਵਾਧੂ ਸਮਾਨ ਏ ਜਿਹੜਾ, ਟੁੱਟੀਆਂ ਭੱਜੀਆਂ ਚੱਪਲਾਂ ਦੇ ਦਿਓ, ਟੁੱਟੀਆਂ ਭੱਜੀਆਂ ਚੱਪਲਾਂ ਦੇ ਦਿਓ, ਜਾਂ ਫਿਰ ਬੂਟ ਪੁਰਾਣੇ ਹੋ ਖਾਲੀ ਬੋਤਲਾਂ ਦੇ ਦੋ, ਖਾਲੀ ਬੋਤਲਾਂ, ਮੇਰੇ ਭੁੱਖੇ ਮਰਨ ਨਿਆਣੇ, ਦੇ ਦੋ ਖਾਲੀ ਬੋਤਲਾਂ, ਉਹ ਦੇ ਦੋ ਖਾਲੀ ਬੋਤਲਾਂ।
ਬੱਲੇ ਉਹ ਤੇਰੇ ਕਵਾੜੀਆ ਬੈਕ ਗੇਅਰ, ਆਖੇ ਪੁਰਾਣੀਆਂ ਬੋਤਲਾਂ ਖਾਲੀ ਬੋਤਲਾਂ ਦੇ ਦੋ ਕਿ ਮੇਰੇ ਭੁੱਖੇ ਨਿਆਣੇ ਰੋਣ ਡੇ ਆ।
ਲਓ ਜੀ ਜਨਾਬ, ਮੈਂ ਤੁਹਾਨੂੰ ਦੱਸਦਾ, ਇਦਾਂ ਦੀ ਕੋਈ ਗੱਲ ਨਹੀਂ। ਸ਼ਾਨਪੁਰਾ ਤੇ ਸੁੱਕੀਆਂ ਰੋਟੀਆਂ, ਜਾਂ ਫਿਰ ਦੇ ਦੋ ਲੋਹੇ ਦੇ ਟੋਟੇ, ਫਟੀਆਂ ਪੁਰਾਣੀਆਂ ਕਿਤਾਬਾਂ ਦੇ ਦੋ, ਕੱਚ ਦੇ ਟੁਕੜੇ ਛੋਟੇ ਛੋਟੇ। ਹਜੇ ਤੱਕ ਨਾ ਮੈਂ ਬੋਣੀ ਕੀਤੀ, ਹਜੇ ਤੱਕ ਨਾ ਮੈਂ ਬੋਣੀ ਕੀਤੀ, ਮੇਰੇ ਉਲਝ ਗਏ ਤਾਣੇ, ਦੇ ਦੋ ਖਾਲੀ ਬੋਤਲਾਂ, ਮੇਰੇ ਭੁੱਖੇ ਮਰਨ ਨਿਆਣੇ, ਦੇ ਦੋ ਖਾਲੀ ਬੋਤਲਾਂ, ਉਹ ਦੇ ਦੋ ਖਾਲੀ ਬੋਤਲਾਂ।
ਵਾਹ ਬਈ ਵਾਹ ਕਵਾੜੀਆ ਬੈਕ ਗੇਅਰ, ਸਵਾਦ ਆ ਗਿਆ। ਤੇਰੇ ਵੱਲ ਸਿੰਗਰ ਬਣਦਾ ਦੇਖ ਕੇ ਮੈਂ ਵੀ ਸਟੇਜ ਸੈਕਟਰੀ ਬਣ ਗਿਆ। ਚੱਲ ਅੱਗੇ ਸੁਣਾ।
ਅੱਗੇ ਸੁਣੋ ਜੀ। ਉਹ ਛੱਜ ਛਾਲਣੀ ਟੁੱਟੀ ਬਾਲਟੀ, ਜਾਂ ਫਿਰ ਦੇ ਦੋ ਸਿਲਵਰ ਦਾ ਟੋਲੂ, ਚੌਂਕ 'ਚ ਬਹਿ ਕੇ ਮੈਨੂੰ ਮਾਰਿਓ ਜੇ ਕਵਾੜੀਆ ਘੱਟ ਏ ਤੋਲੂ। ਜੱਦੀ ਪੁਸ਼ਤੀ ਮੈਂ ਕਵਾੜੀਆ, ਜੱਦੀ ਪੁਸ਼ਤੀ ਮੈਂ ਕਵਾੜੀਆ, ਮੈਨੂੰ ਹਰ ਕੋਈ ਜਾਣੇ, ਦੇ ਦੋ ਖਾਲੀ ਬੋਤਲਾਂ। ਉਹ ਹੈਗੀਆਂ ਤਾਂ ਦੇ ਦਿਓ, ਮੇਰੇ ਭੁੱਖੇ ਮਰਨ ਨਿਆਣੇ, ਦੇ ਦੋ ਖਾਲੀ ਬੋਤਲਾਂ, ਉਹ ਦੇ ਦੋ ਖਾਲੀ ਬੋਤਲਾਂ।
ਉਹ ਵਾਹ ਬਈ ਵਾਹ ਕਵਾੜੀਆ ਬੈਕ ਗੇਅਰ, ਤੂੰ ਗਾਇਆ ਬਹੁਤ ਵਧੀਆ, ਪਰ ਗੱਲ ਹੈਗੀ ਏਦਾਂ, ਸਾਡੇ ਕੋਲ ਬੋਤਲਾਂ ਤਾਂ ਖਾਲੀ ਬਹੁਤ ਪਈਆਂ, ਪਰ ਜੇ ਖਾਲੀ ਬੋਤਲਾਂ ਬਦਲੇ ਇੱਕ ਅੱਧੀ ਤੂੰ ਸਾਨੂੰ ਭਰੀ ਬੋਤਲ ਦੇ ਦੇ, ਤੇਰਾ ਬਹੁਤ ਧੰਨਵਾਦ। ਨਾਲੇ ਮੇਰੀ ਗੱਲ ਸੁਣ, ਤੂੰ ਇੰਨਾ ਵਧੀਆ ਗਾਇਆ, ਮੈਨੂੰ ਇਹ ਦੱਸ ਕਿ ਕਵਾੜੀਏ ਵਿੱਚ ਤੇ ਕਲਾਕਾਰ ਵਿੱਚ ਕੋਈ ਫਰਕ ਹੁੰਦਾ ਹੈ?
ਫਰਕ ਵੈਸੇ ਕੋਈ ਜ਼ਿਆਦਾ ਨਹੀਂ ਜੀ, ਥੋੜਾ ਜਿਹਾ ਹੀ ਆ।
ਕੀ ਫਰਕ ਹੁੰਦਾ ਹੈ?
ਗੱਲ ਇਦਾਂ ਵੀ ਅਸੀਂ ਪੁਰਾਣਾ ਸਮਾਨ ਲੈਂਦੇ ਆ ਤੇ ਅੱਜ ਕੱਲ ਕਲਾਕਾਰ ਜਿਹੜੇ ਆ ਪੁਰਾਣੀਆਂ ਤਰਜ਼ਾਂ ਗਾਉਂਦੇ ਆ।
ਹੈਂ? ਵੈਸੇ ਕਵਾੜੀਆ ਬੈਕ ਗੇਅਰ, ਇੱਕ ਗੱਲ ਦੱਸ, ਆ ਜਿਹੜੀਆਂ ਖਾਲੀ ਬੋਤਲਾਂ ਇਹਦਾ ਤੂੰ ਕਰਦਾ ਕੀ ਐ?
ਮੈਂ ਕੀ ਕਰਦਾ ਜੀ, ਮੈਨੂੰ ਇਹਨਾਂ ਦੇ ਦੋ ਫਾਇਦੇ ਹੁੰਦੇ ਆ।
ਕਿਹੜੇ ਕਿਹੜੇ?
ਇੱਕ ਤੇ ਬੋਤਲਾਂ ਵੇਚ ਕੇ ਪੈਸੇ ਕਮਾ ਲਈਦੇ ਆ, ਤੇ ਜਿਹੜੀ ਇਹ ਬੋਤਲਾਂ 'ਚ ਥੋੜੀ ਥੋੜੀ ਸ਼ਰਾਬ ਬਚੀ ਹੁੰਦੀ ਆ, ਸ਼ਾਮ ਨੂੰ ਇਕੱਠੀ ਕਰਕੇ ਉਹਦੇ ਪੈਗ ਲਾ ਲਈਦੇ ਆ।
ਹਾਂ। ਆਹੋ, ਲਓ ਜੀ ਜਨਾਬ, ਬਿਜ਼ਨਸ ਵੀ ਹੋਈ ਜਾਂਦਾ ਤੇ ਗਲਾਸੀ ਜੰਕਸ਼ਨ ਵੀ ਨਾਲ ਨਾਲ ਹੀ ਚੱਲੀ ਜਾਂਦਾ। ਚੱਲ ਅਸੀਂ ਜ਼ਿਆਦਾ ਤੇਰਾ ਟਾਈਮ ਖਰਾਬ ਨਹੀਂ ਕਰਦੇ, ਉਹ ਕੋਈ ਸਾਡੇ ਕੋਲ ਹੀ ਸਮਾਨ ਖਰੀਦ ਲਾ, ਸਾਡੇ ਵੀ ਕੁਝ ਪੀਣ ਪੀਣ ਦੇ ਅਰੇਂਜਮੈਂਟ ਲਈ ਮਾੜੇ ਮੋਟੇ ਪੈਸੇ ਦੇ ਜਾ।